ਦਿੱਤਾ ਗਿਆ। ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਆ ਤਿੰਨ ਬਦਮਾਸ਼ਾਂ ਨੇ ਦਰਅਸਲ ਮੰਗਤ ਰਾਏ ਮੰਗਾ ਨੂੰ ਗੋਲੀਆਂ ਮਾਰੀਆਂ ਨੇ। ਦੁੱਧ ਦੀ ਡੇਅਰੀ ਤੇ ਤਿੰਨ ਬਦਮਾਸ਼ਾਂ ਦੇ ਵੱਲੋਂ firing ਕਰ ਦਿੱਤੀ ਗਈ। ਮੰਗਤ ਰਾਏ ਮੰਗਾ ਨੇ ਭੱਜਣ ਦੀ ਹਾਲਾਂਕਿ ਇਸ ਦੌਰਾਨ ਕੋਸ਼ਿਸ਼ ਕੀਤੀ, ਪਰ ਬਦਮਾਸ਼ਾਂ ਨੇ ਪਿੱਛਾ ਕਰਕੇ ਮੰਗਾ ਨੂੰ ਗੋਲੀਆਂ ਮਾਰੀਆਂ, ਨਿਸ਼ਾਨਾ ਬਣਾਇਆ ਤੇ ਮੰਗਤ ਰਾਏ ਮੰਗਾ ਦੀ ਮੌਕੇ ਤੇ ਹੀ ਮੌਤ ਹੋ ਗਈ। ਆ ਦੁੱਧ ਦੀ ਡੇਅਰੀ ਤੇ ਦਰਅਸਲ ਇੱਕ ਬੱਚੇ ਦੀ ਲੱਤ ਤੇ ਵੀ ਗੋਲੀ ਲੱਗੀ ਹੈ, ਜਿਸ ਨੂੰ ਕਿ ਜ਼ਖਮੀ ਹਾਲਤ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸ਼ਿਵ ਸੈਨਾ ਸ਼ਿੰਦੇ ਦੇ ਜ਼ਿਲ੍ਹਾ ਪ੍ਰਧਾਨ ਸਨ ਮੰਗਤ ਰਾਏ ਮੰਗਾ। ਬਦਮਾਸ਼ਾਂ ਨੇ ਇੱਕ ਸੈਲੂਨ ਦੇ ਵਿੱਚ ਵੜ ਕੇ ਵੀ firing ਕਰ ਦਿੱਤੀ। firing ਦੇ ਵਿੱਚ ਸੈਲੂਨ ਮਾਲਕ ਜ਼ਖਮੀ ਹੋਇਆ। ਤਾਂ ਉੱਥੇ ਹੀ ਇਹ ਮਾਮਲਾ ਹੁਣ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਮੋਗਾ ਦੇ ਵਿੱਚ ਹਿੰਦੂ ਸੰਗਠਨਾਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ ਜਾਂ ਲਗਾ ਦਿੱਤਾ ਗਿਆ ਤੇ ਇਨਸਾਫ ਦੀ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਤੁਹਾਨੂੰ ਮੋਗਾ ਦੀਆਂ ਤਸਵੀਰਾਂ ਵਿਖਾ ਰਹੇ ਵਿਖਾ ਰਹੇ ਜਿੱਥੇ ਕਿ ਹਿੰਦੂ ਸੰਗਠਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਦੇਰ ਰਾਤ ਦੀ ਇਹ ਪੂਰੀ ਕਤਲ ਦੀ ਵਾਰਦਾਤ ਹੈ, ਜਦੋਂ ਕਿ ਦੱਸਿਆ ਜਾ ਰਿਹਾ ਹੈ ਕਿ ਮੰਗਤ ਰਾਏ ਮੰਗਾ ਦੁੱਧ ਦੀ ਡੇਅਰੀ ਤੇ ਦੁੱਧ ਲੈਣ ਗਿਆ ਸੀ ਤੇ ਇਸੇ ਦੌਰਾਨ ਉੱਥੇ ਤਿੰਨ ਬਦਮਾਸ਼ ਆਉਂਦੇ ਨੇ। ਤਿੰਨ ਬਦਮਾਸ਼ਾਂ ਦੇ ਵੱਲੋਂ ਸ਼ਰੇਆਮ ਉਸ ਤੇ firing ਕਰ ਦਿੱਤੀ ਜਾਂਦੀ। ਹਾਲਾਂਕਿ ਮੰਗਤ ਰਾਏ ਵੱਲੋਂ ਭੱਜ ਭੱਜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਪਿੱਛਾ ਕਰਦੇ ਬਦਮਾਸ਼ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ ਤੇ ਇਸ ਦੌਰਾਨ ਮੰਗਤ ਰਾਏ ਮੰਗਾ ਦੀ ਮੌਕੇ ਤੇ ਹੀ ਮੌਤ ਹੋ ਗਈ।
ਕਰੋ ਆਵੇ ਉਹਦੀ ਵੀਡੀਓ ਆਈ ਜਾਂਦੀ। ਚੱਕੋ ਇਹਨੂੰ ਲੰਡੀ ਛੰਡੀ ਨੂੰ, ਮੈਨੂੰ ਕੱਲੀ ਨੂੰ ਕਹਿਣ, ਮੈਨੂੰ ਨੀ ਮਾਰ ਗੋਲੀ ਕੰਜਰਾ, ਮਾਰ ਜੇ ਤੇਰੇ ਚ ਹਿੰਮਤ ਆ, ਮੈਨੂੰ ਵੀ ਗੋਲੀ ਮਾਰ, ਮਾਰ ਮੇਰੀਆਂ ਧੀਆਂ ਨੂੰ ਵੀ ਗੋਲੀ ਮਾਰ। ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਉਹ ਬੰਦੇ ਤੇ।
ਤਾਂ ਸਿੱਧਾ ਰੁਖ ਕਰਾਂਗੇ ਮੋਗਾ ਦਾ, ਜਿੱਥੋਂ ਮੇਰੇ ਸਹਿਯੋਗੀ ਦੀਪਕ ਸਿੰਗਲਾ ਲਾਈਵ ਜੁੜ ਚੁੱਕੇ ਨੇ। ਦੀਪਕ, ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ, ਅਜੇ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਆ ਪ੍ਰਸ਼ਾਸਨ ਦੇ ਵੱਲੋਂ ਭਰੋਸਾ ਦਿੱਤਾ ਗਿਆ, ਬਦਮਾਸ਼ਾਂ ਦਾ ਕਿੱਥੋਂ ਪਤਾ ਲੱਗ ਸਕਿਆ?
ਬਿਲਕੁਲ ਪਰਮਿੰਦਰ, ਅਗਰ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਪ੍ਰਤਾਪ ਚੌਂਕ ਦੇ ਵਿੱਚ ਜਿਹੜੇ ਹੈ ਹਿੰਦੂ ਸੰਗਠਨ ਜਿਹੜੇ ਨੇ ਉਹ ਬੈਠੇ ਨੇ ਇੱਥੇ ਧਰਨਾ ਲਗਾ ਕੇ ਔਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਮੰਗਤ ਰਾਮ ਮੰਗਾ ਦੇ ਜਿਹੜੇ ਕਾਤਿਲ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਇਸ ਨੂੰ ਮੰਗਾਂ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਹਿੰਦੂ ਸੰਗਠਨ ਨੇ ਉਹ ਬੈਠੇ ਨੇ, ਹਾਲਾਂਕਿ ਦੂਜੇ ਪਾਸੇ ਪਰਿਵਾਰ ਵੀ ਬੈਠਾ ਔਰ ਕਈ ਇੱਥੇ ਆਸ-ਪਾਸ ਜਿਹੜੀਆਂ ਦੁਕਾਨਾਂ ਵੀ, ਬਾਜ਼ਾਰ ਵੀ ਬੰਦ ਕਰਵਾਇਆ ਗਿਆ ਔਰ ਕਈ ਰਸਤੇ ਵੀ ਜਾਮ ਕੀਤੇ ਗਏ ਨੇ। ਕੁਝ ਸ਼ਿਵ ਸੈਨਾ ਦੇ ਇੱਥੇ ਆਗੂ ਵੀ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਮੰਗ ਕੀ ਹੈ, ਕਿਉਂਕਿ ਮੰਗਤ ਰਾਮ ਮੰਗਾ ਜਿਹੜੇ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਦੇ ਜਿਹੜੇ ਪ੍ਰਧਾਨ ਸੀਗੇ ਮੋਗਾ ਦੇ, ਉਹਨਾਂ ਨੂੰ ਦੇਰ ਰਾਤ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ। ਉਹਨਾਂ ਨੇ ਭੱਜ ਕੇ ਆਪਣੀ ਜਾਨ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਸੀ, ਲੇਕਿਨ ਉਹ ਜਾਨ ਨਹੀਂ ਬਚਾ ਸਕੇ ਆਪਣੀ, ਉਹਨਾਂ ਦੇ ਗੋਲੀਆਂ ਵੱਜੀਆਂ ਜਿਸ ਨਾਲ ਉਹਨਾਂ ਦੀ ਮੌਤ ਹੋ ਗਈ। ਔਰ ਇਸ ਤੋਂ ਪਹਿਲਾਂ ਪਰਮਿੰਦਰ ਮੈਂ ਦੱਸਣਾ ਚਾਹਾਂਗਾ ਕਿ ਇੱਕ ਸੈਲੂਨ ਤੇ ਗਏ ਤਿੰਨ ਮੋਟਰਸਾਈਕਲ ਸਵਾਰ, ਅਗਿਆਤ ਮੋਟਰਸਾਈਕਲ ਸਵਾਰ, ਜਿਨ੍ਹਾਂ ਦਾ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੀ ਪਹਿਚਾਣ ਕਰ ਲਿੱਤੀ ਗਈ ਔਰ ਛੇ ਮਾਮਲਿਆਂ ਤੇ ਛੇ ਲੋਕਾਂ ਤੇ ਮਾਮਲਾ ਵੀ ਦਰਜ ਕਰ ਲਿੱਤਾ ਗਿਆ। ਸੈਲੂਨ ਤੇ ਸਭ ਤੋਂ ਪਹਿਲਾਂ firing ਹੋਈ, ਇੱਕ ਸੈਲੂਨ ਤੇ ਜਾਂਦੇ ਆ, ਉੱਥੇ ਕਟਿੰਗ ਕਰਾਉਣ ਦੇ ਬਹਾਨੇ ਉੱਥੇ ਗੋਲੀ ਚਲਾਉਂਦੇ ਨੇ। ਉਸ ਤੋਂ ਬਾਅਦ ਮੰਗਤ ਰਾਏ ਮੰਗਾ ਜਿਹੜਾ ਇੱਕ ਡੈਰੀ ਤੇ ਜਾਂਦਾ, ਡੈਰੀ ਤੇ ਦੁੱਧ ਲੈਣ ਜਾਂਦਾ, ਉੱਥੇ ਖੜਾ ਹੁੰਦਾ, ਉੱਥੇ ਜਾ ਕੇ ਜਿਹੜਾ ਗੋਲੀ ਮਾਰੀ ਜਾਂਦੀ ਹੈ, ਲੇਕਿਨ ਉਹ ਬਚਾਅ ਹੋ ਜਾਂਦਾ ਮੰਗਾ ਮੰਗਤ ਰਾਏ ਮੰਗਾ ਦਾ। ਉੱਥੋਂ ਜਾਨ ਬਚਾਉਣ ਲਈ ਭੱਜਦੇ ਆ, ਉਹਦੇ ਮਗਰ ਭੱਜਿਆ ਜਾਂਦਾ, ਉੱਥੇ ਉਹਨੂੰ ਗੋਲੀਆਂ ਮਾਰੀਆਂ ਜਾਂਦੀਆਂ, ਉਹਦੀ ਮੌਤ ਹੋ ਜਾਂਦੀ ਹੈ। ਸ਼ਿਵ ਸੈਨਿਕ ਆਗੂ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿਸ ਤਰ੍ਹਾਂ ਦੀ ਮੰਗ ਹੈ, ਪਰਿਵਾਰ ਕੀ ਚਾਹੁੰਦਾ ਨੇ ਔਰ ਤੁਸੀਂ ਕੀ ਚਾਹੁੰਦੇ ਹੋ ਸਰ? ਪੁਲਿਸ ਨੇ ਪਰਚਾ ਦਰਜ ਕਰਤਾ, ਛੇ ਲੋਕਾਂ ਨੂੰ ਬਾਈ ਨੇਮ ਕਰਤਾ, ਆਇਡੈਂਟੀਫਾਈ ਕਰ ਲਿੱਤੇ ਗਏ ਆ, ਹੁਣ ਕੀ ਮੰਗ ਨੂੰ ਲੈ ਕੇ ਇੱਥੇ ਧਰਨਾ?
ਅਸੀਂ ਇਹ ਚਾਹੁੰਦੇ ਕਿ ਜਿਨ੍ਹਾਂ ਨੂੰ ਉਹਨਾਂ ਨੇ ਬਾਈ ਨੇਮ ਕੀਤਾ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਔਰ ਸਹੀ ਦੋਸ਼ੀਆਂ ਨੂੰ ਫੜਿਆ ਜਾਵੇ। ਖਾਨਾ ਪੂਰਤੀ ਨਾ ਹੋਵੇ ਕਿ ਅਸੀਂ ਕਿਸੇ ਨੂੰ ਫੜ ਲਿਆ ਜੀ, ਜੋ ਕਿ ਹੋ ਗਿਆ। ਸਹੀ ਜਿਹੜੇ ਦੋਸ਼ੀ, ਜਿਹੜੇ ਨਿਰਦੋਸ਼, ਉਹਨਾਂ ਤੇ ਵੀ ਪਰਚਾ ਨਹੀਂ ਦਰਜ ਹੋਣਾ ਚਾਹੀਦਾ। ਜਿਹੜੇ ਸਹੀ ਦੋਸ਼ੀ, ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ।
ਪੁਲਿਸ ਨੇ ਪਰਚਾ ਦਰਜ ਕਰ ਦਿੱਤਾ
ਸਰ, ਪਰਚਾ ਦਰਜ ਦੇ ਬਾਅਦ ਨਹੀਂ ਗੱਲ ਨਹੀਂ, ਗ੍ਰਿਫਤਾਰੀ ਵੀ ਹੋਵੇ ਨਾ, ਪੁਲਿਸ ਪੁਲਿਸ ਗ੍ਰਿਫਤਾਰ ਕਰੇ ਉਹਨਾਂ ਨੂੰ।
ਆਇਡੈਂਟੀਫਾਈ ਵੀ ਕਰ ਲਿਆ ਉਹਨਾਂ ਨੂੰ।
ਨਹੀਂ ਸਰ, ਜੇ ਆਇਡੈਂਟੀਫਾਈ ਹੋਊਗਾ ਤਾਂ ਗ੍ਰਿਫਤਾਰੀ ਤਾਂ ਦੂਰ ਨਹੀਂ ਹੈ।
ਹੁਣ ਮੰਗ ਕੀ ਹੈ ਪਰਿਵਾਰ ਦੀ? ਕੀ ਮੰਗ ਹੈ?
ਪਰਿਵਾਰ ਦੀ ਮੰਗ ਹੈ ਕਿ ਇੱਕ ਤਾਂ ਉਹਨਾਂ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਸਰਕਾਰੀ ਤੇ ਇੱਕ ਕਰੋੜ ਰੁਪਏ ਦੀ ਜੋ ਕਿ ਰਾਸ਼ੀ ਦਿੱਤੀ ਜਾਵੇ।
ਕਦੋਂ ਧਰਨਾ ਚੱਕਿਆ ਜਾਏਗਾ? ਕਿਉਂਕਿ ਧਰਨੇ ਤੇ ਬੈਠੇ ਹੋਏ ਬਾਜ਼ਾਰ ਵੀ ਬੰਦ ਕਰਾ।
ਜਦੋਂ ਤੱਕ ਜੋ ਹੈ ਸਾਡੀ ਮੰਗ ਨਹੀਂ ਪੂਰੀ ਹੋਊਗੀ, ਅਸੀਂ ਉਦੋਂ ਤੱਕ ਧਰਨਾ ਤੇ ਬੈਠੇ ਹਾਂ।
ਕਿਹੜੇ ਕਿਹੜੇ ਹਿੰਦੂ ਸੰਗਠਨ ਪਹੁੰਚੇ?
ਤਕਰੀਬਨ ਸਾਰੇ ਹਿੰਦੂ ਸੰਗਠਨ ਇੱਥੇ ਆ ਰਹੇ ਹਨ, ਹਰ ਪਾਰਟੀ ਦੇ। ਹਰ ਇਸ ਵੇਲੇ ਸ਼ਿਵ ਸੈਨਾ ਹਿੰਦੁਸਤਾਨ ਦੇ ਬੰਦੇ ਇੱਥੇ ਬੈਠੇ ਹੈ, ਸ਼ਿਵ ਸੈਨਾ ਪੰਜਾਬ ਦੇ ਹੈਗੇ, ਸ਼ਿਵ ਸੈਨਾ ਹਿੰਦ ਦੇ ਹੈਗੇ, ਤਕਰੀਬਨ ਮਤਲਬ ਸਾਰੀ ਸੰਸਥਾ ਇੱਥੇ ਇਕੱਠਾ ਹੋ ਰਹੀ ਹੈ।
ਪੁਲਿਸ ਵੱਲੋਂ ਕੋਈ, ਪ੍ਰਸ਼ਾਸਨ ਵੱਲੋਂ ਕੋਈ ਆਸ਼ਵਾਸਨ ਦਿੱਤਾ ਗਿਆ?
ਪ੍ਰਸ਼ਾਸਨ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਸੀ ਕਿ ਦੋ ਘੰਟੇ ਦਾ ਸਾਨੂੰ ਟਾਈਮ ਦਿਓ। ਦੋ ਘੰਟੇ ਦੇ ਬਜਾਏ ਜੋ ਕਿ ਇੱਥੇ ਚਾਰ ਪੰਜ ਘੰਟੇ ਹੋ ਗਿਆ ਤੇ ਹਲੇ ਤੱਕ ਕੁਝ ਸਾਨੂੰ ਮਿਲਿਆ ਨਹੀਂ ਆਸ਼ਵਾਸਨ।
ਬਿਲਕੁਲ ਪਰਮਿੰਦਰ, ਸਾਫ਼ ਤੌਰ ਤੇ ਕਹਿਣਾ ਕਿ ਹਜੇ ਤੱਕ ਇਨਸਾਫ ਨਹੀਂ ਮਿਲਿਆ। ਮੰਗ ਕੀਤੀ ਜਾ ਰਹੀ ਹੈ ਕਿ ਇੱਕ ਤਾਂ ਮੰਗਤ ਰਾਮ ਮੰਗੇ ਦੇ ਪਰਿਵਾਰ ਨੂੰ ਕਿਸੇ ਇੱਕ ਵਿਅਕਤੀ ਨੂੰ ਜਿਹੜੀ ਹੈ ਨੌਕਰੀ ਦਿੱਤੀ ਜਾਵੇ ਔਰ ਦੂਜੇ ਪਾਸੇ ਇੱਕ ਕਰੋੜ ਰੁਪਏ ਦੀ ਰਾਸ਼ੀ ਦੀ ਵੀ ਮੰਗ ਕਰ ਰਹੇ ਨੇ। ਲੇਕਿਨ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜੇ ਅਕਿਊਜ਼ ਨੇ, ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਉਹਨਾਂ ਨੂੰ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਧਰਨਾ ਚੱਕਿਆ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਇਹ ਮੋਗਾ ਦੇ ਪ੍ਰਤਾਪ ਚੌਂਕ ਦੀਆਂ, ਜਿੱਥੇ ਕਿ ਧਰਨਾ ਦਿੱਤਾ ਹੋਇਆ, ਹਿੰਦੂ ਸੰਗਠਨ ਵੀ ਪਹੁੰਚੇ ਹੋਏ ਨੇ ਔਰ ਦੂਜੇ ਪਾਸੇ ਪਰਿਵਾਰ ਵੱਲੋਂ ਵੀ ਜਿਹੜਾ ਇੱਥੇ ਧਰਨਾ ਦਿੱਤਾ ਹੋਇਆ। ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿਸ ਤਰ੍ਹਾਂ ਜਿਹੜਾ ਇੱਥੇ ਪਰਿਵਾਰ ਵੱਲੋਂ ਧਰਨਾ ਦਿੱਤਾ ਗਿਆ ਔਰ ਮੰਗ ਕਰ ਰਹੇ ਨੇ ਕਿ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਆਇਆ ਫਿਰ ਅੱਠ ਵਜੇ ਫਿਰ ਫੋਨ ਆ ਗਿਆ, ਮਹੱਲੇ ਦਾ ਮੁੰਡਾ ਸਕੂਟੀ ਨਾਲ ਆ, ਉਹਦੇ ਨਾਲ ਜਾ ਕੇ ਕਹਿੰਦਾ ਮੈਂ ਆ ਜਾਣਾ, ਸਾਢੇ ਨੌ ਵਜੇ ਆਇਆ।
ਪਰਮਿੰਦਰ, ਦੱਸਣਾ ਚਾਹਾਂਗਾ ਜਿਹੜੀ ਸਾਰੀ ਵਾਰਦਾਤ ਹੋਈ ਹੈ ਦੇਰ ਰਾਤ, ਜਦੋਂ ਪਹਿਲਾਂ ਇੱਕ ਸਲੂਨ ਤੇ ਗੋਲੀਆਂ ਚਲਾਈਆਂ ਜਾਂਦੀਆਂ, ਸਲੂਨ ਮਾਲਕ ਤੇ ਗੋਲੀਆਂ ਚਲਾਈਆਂ ਜਾਂਦੀਆਂ, ਉਸ ਤੋਂ ਬਾਅਦ ਇੱਕ ਦੁੱਧ ਦੀ ਡੈਰੀ ਤੇ ਗੋਲੀ ਚਲਾਈ ਜਾਂਦੀ ਹੈ, ਜਿੱਥੇ ਕਿ ਇੱਕ ਬੱਚੇ ਨੂੰ ਵੀ ਗੋਲੀ ਲੱਗਦੀ ਹੈ।
ਜੀ
ਕਿਉਂਕਿ ਜਦੋਂ ਮੰਗਤ ਰਾਮ ਮੰਗਾ ਉੱਥੇ ਦੁੱਧ ਲੈਣ ਗਏ ਸੀ, ਉੱਥੇ ਇੱਕ ਬੱਚਾ ਵੀ ਖੜਾ ਸੀ, ਗਿਆਰਾਂ ਸਾਲ ਦਾ ਬੱਚਾ ਵੀ ਖੜਾ ਸੀਗਾ, ਜਦੋਂ ਟਾਰਗੇਟ ਕੀਤਾ ਗਿਆ ਮੰਗਤ ਰਾਏ ਮੰਗਾ ਨੂੰ, ਲੇਕਿਨ ਗੋਲੀ ਉਹਤੇ ਨਹੀਂ ਲੱਗੀ।
ਹੂੰ
ਉਹ ਗੋਲੀ ਜਿਹੜੀ ਹੈ ਇੱਕ ਛੋਟੇ ਬੱਚੇ ਦੇ ਲੱਗਦੀ ਹੈ। ਉੱਥੋਂ ਮੰਗਤ ਰਾਏ ਮੰਗਾ ਜਿਹੜਾ ਭੱਜਦਾ ਆਪਣੀ ਜਾਨ ਬਚਾਉਣ ਲਈ ਪਿਛਲੀ ਗਲੀ ਚੋਂ ਹੁੰਦੇ ਹੋਏ ਸਟੇਡੀਅਮ ਰੋਡ ਤੇ ਪਹੁੰਚਦਾ ਔਰ ਜਿਹੜੇ ਮੋਟਰਸਾਈਕਲ ਸਵਾਰ ਸੀ, ਅਗਿਆਤ ਮੋਟਰਸਾਈਕਲ ਸਵਾਰ ਸੀ, ਉਹ ਵੀ ਉਹਨਾਂ ਦੇ ਪਿੱਛੇ ਪਹੁੰਚਦੇ ਨੇ।
ਆ ਦੀਪਕ, ਜਿਵੇਂ ਤੁਸੀਂ ਵੀ ਜਾਣਕਾਰੀ ਦੇ ਰਹੇ ਹੋ ਕਿ ਸੈਲੂਨ ਤੇ ਵੀ firing ਕੀਤੀ ਗਈ ਹੈ, ਇਹ ਦੋਵੇਂ ਵਾਰਦਾਤਾਂ ਇਹਨਾਂ ਤਿੰਨ ਬਦਮਾਸ਼ਾਂ ਦੇ ਵੱਲੋਂ ਹੀ ਕੀਤੀਆਂ ਗਈਆਂ ਨੇ, ਇਹਨਾਂ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਮੰਗਤ ਰਾਮ ਮੰਗਾ ਆਪਣੀ ਜਾਨ ਬਚਾਉਣ ਲਈ ਇੱਕ ਘਰ ਦਾ ਦਰਵਾਜ਼ਾ।
ਆ ਪਰਿਵਾਰ ਦਾ ਕੀ ਪੱਖ ਸਾਹਮਣੇ ਆਇਆ? ਪਹਿਲਾਂ ਕੋਈ ਫੋਨ ਕਾਲ ਆਈ ਹੋਵੇ ਜਾਂ ਕਿਸੇ ਤਰੀਕੇ ਦੀ ਕੋਈ ਪਹਿਲਾਂ ਕੋਈ ਧਮਕੀ ਜਾਂ ਪਰਿਵਾਰ ਦਾ ਕੋਈ ਖਦਸ਼ਾ?
ਦੇਖੋ, ਪਰਿਵਾਰ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫਟਾਫਟ ਗ੍ਰਿਫਤਾਰ ਕੀਤਾ ਜਾਵੇ ਔਰ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਜਿਹੜਾ ਪੋਸਟਮਾਰਟਮ ਹੋਣ ਦਿੱਤਾ ਜਾਏਗਾ। ਹਾਲਾਂਕਿ ਪੋਸਟਮਾਰਟਮ ਨੂੰ ਹਜੇ ਦੇਰੀ ਹੈ, ਕਿਉਂਕਿ ਪਰਿਵਾਰ ਅਗਰ ਇੱਥੋਂ ਸੈਟੀਸਫਾਈਡ ਹੋਏਗਾ ਉਸ ਤੋਂ ਬਾਅਦ ਪੋਸਟਮਾਰਟਮ ਕਰਵਾਇਆ ਜਾਏਗਾ। ਲੇਕਿਨ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰੀ ਨੌਕਰੀ ਦੀ ਔਰ ਰਾਸ਼ੀ ਦੀ ਵੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜਿਹੜਾ ਇਨਸੀਡੈਂਟ ਦੀ ਗੱਲ ਹੈ, ਪੁਲਿਸ ਵੱਲੋਂ ਇਹੀ ਦੱਸਿਆ ਜਾ ਰਿਹਾ ਜਿਹੜੇ ਤਿੰਨੇ ਮੋਟਰਸਾਈਕਲ ਸਵਾਰ ਸੀ ਉਹਨਾਂ ਵੱਲੋਂ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਪੁਰਾਣੀ ਰੰਜਿਸ਼ ਦਾ ਮਾਮਲਾ ਜਿਹੜਾ ਪੁਲਿਸ ਵੱਲੋਂ ਦੱਸਿਆ ਜਾ ਰਿਹਾ। ਔਰ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪਰਿਵਾਰ ਦੇ ਬਿਆਨ ਤੇ ਜਿਹੜਾ ਛੇ ਲੋਕਾਂ ਦੇ ਬਾਈ ਨੇਮ ਮਾਮਲਾ ਦਰਜ ਕਰਤਾ। ਕੁਝ ਲੋਕ ਜਿਹੜੇ ਨੇ ਆਰੋਪੀ ਨੇ ਅਗਿਆਤ ਨੇ। ਹਾਲਾਂਕਿ ਪੁਲਿਸ ਦਾ ਇਹ ਵੀ ਕਹਿਣਾ ਕਿ ਆਇਡੈਂਟੀਫਾਈ ਕਰ ਲਿੱਤੇ ਗਏ ਨੇ ਔਰ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਏਗਾ। ਪਰਮਿੰਦਰ।
ਆ ਦੀਪਕ, ਤੁਸੀਂ ਵਾਰਦਾਤ ਵਾਲੀ ਜਗ੍ਹਾ ਦੇ ਬਿਲਕੁਲ ਨੇੜੇ ਹੋ ਜਿੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜੇ ਬਿਲਕੁਲ ਨਜ਼ਦੀਕ ਹੋ ਤੇ ਤੁਸੀਂ ਤਸਵੀਰਾਂ ਦੇ ਜ਼ਰੀਏ ਦੱਸ ਸਕੋ ਕਿਸ ਜਗ੍ਹਾ ਤੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਵੇਲੇ ਕਿਸ ਤਰੀਕੇ ਦਾ ਮੌਕਾ ਸੀ?
ਦੇਖੋ ਪਰਮਿੰਦਰ, ਜਿਹੜੀ ਵਾਰਦਾਤ ਵਾਲੀ ਜਗ੍ਹਾ ਹੈ ਉਹ ਇੱਥੋਂ ਤਕਰੀਬਨ ਇੱਕ ਕਿਲੋਮੀਟਰ ਦੂਰ ਹੈ, ਕਿਉਂਕਿ ਜਿਹੜੀ ਵਾਰਦਾਤ ਹੋਈ ਸੀਗੀ ਜਿੱਥੇ ਮੰਗਤ ਰਾਏ ਮੰਗਾ ਦਾ ਹੱਤਿਆ ਹੋਈ ਸੀਗੀ ਉਹ ਇੱਥੋਂ ਸਟੇਡੀਅਮ ਰੋਡ ਤੇ ਹੈ, ਇੱਕ ਕਿਲੋਮੀਟਰ ਦੇ ਕਰੀਬ ਦੂਰ ਹੈ।
ਠੀਕ ਹੈ,
ਔਰ ਜਿਹੜਾ ਇਹ ਧਰਨਾ ਲੱਗਾ ਹੋਇਆ ਮੋਗਾ ਦੇ ਮੇਨ ਪ੍ਰਤਾਪ ਚੌਂਕ ਦੇ ਵਿੱਚ ਧਰਨਾ ਲਗਾਇਆ ਗਿਆ, ਕਿਉਂਕਿ ਇਸੇ ਰੋਡ ਤੇ ਅੱਗੇ ਜਾ ਕੇ ਸਰਕਾਰੀ ਹਸਪੀਟਲ ਹੈ।
ਹੂੰ
ਸਾਰੇ ਪਰਿਵਾਰ ਵਾਲੇ, ਸਾਰੇ ਹਿੰਦੂ ਸੰਗਠਨ ਜਿਹੜੇ ਆ ਹਸਪੀਟਲ ਦੇ ਵਿੱਚ ਇਕੱਠਾ ਹੋਏ ਸੀਗੇ ਜਿੱਥੇ ਕਿ ਪੋਸਟਮਾਰਟਮ ਹੋਣਾ ਸੀਗਾ। ਉੱਥੋਂ ਜਿਹੜੇ ਆ ਪਰਿਵਾਰਾਂ ਨੂੰ ਪਰਿਵਾਰ ਨੂੰ ਲੱਗਿਆ, ਹਿੰਦੂ ਸੰਗਠਨਾਂ ਨੂੰ ਲੱਗਿਆ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਜਿਸ ਤੋਂ ਬਾਅਦ ਉਹ ਇੱਕ ਰੋਸ ਮਾਰਚ ਕਰਦੇ ਹੋਏ ਇਸ ਪ੍ਰਤਾਪ ਚੌਂਕ 'ਚ ਉਹਨਾਂ ਨੇ ਧਰਨਾ ਦਿੱਤਾ ਔਰ ਇੱਥੇ ਆ ਕੇ ਧਰਨੇ ਤੇ ਬੈਠੇ ਨੇ।
ਠੀਕ ਹੈ।
ਹਾਲਾਂਕਿ ਕੁਝ ਦੁਕਾਨਾਂ ਵੀ ਜਿਹੜੀਆਂ ਆਸ-ਪਾਸ ਦੀਆਂ ਦੁਕਾਨਾਂ ਉਹ ਵੀ ਬੰਦ ਕਰਵਾਈਆਂ ਗਈਆਂ, ਕਿਉਂਕਿ ਜਿਸ ਤਰ੍ਹਾਂ ਮੰਗਤ ਰਾਏ ਮੰਗਾ ਦੀ ਹੱਤਿਆ ਕੀਤੀ ਗਈ ਹੈ ਉਸ ਨੂੰ ਲੈ ਕੇ ਸਾਫ਼ ਤੌਰ ਤੇ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਔਰ ਸਜ਼ਾ ਦਿੱਤੀ ਜਾਵੇ।
ਆ ਠੀਕ ਹੈ ਦੀਪਕ, ਫਿਲਹਾਲ ਦੀ ਪੂਰੀ ਗੱਲਬਾਤ ਲਈ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਅਸਲ ਮੋਗਾ ਦੇ ਵਿੱਚ ਸ਼ਿਵ ਸੈਨਾ ਲੀਡਰ ਦੇ ਕਤਲ ਦਾ ਮਾਮਲਾ ਜੋ ਕਿ ਭਖਦਾ ਹੋਇਆ ਨਜ਼ਰ ਆ ਰਿਹਾ। ਮੋਗਾ ਦੇ ਵਿੱਚ ਹਿੰਦੂ ਸੰਗਠਨਾਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਤਿੰਨ ਬਦਮਾਸ਼ਾਂ ਦੇ ਵੱਲੋਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਦੋਂ ਮੰਗਤ ਰਾਏ ਮੰਗਾ ਦੁੱਧ ਦੀ ਡੇਅਰੀ ਤੇ ਦੁੱਧ ਲੈਣ ਗਿਆ ਸੀਗਾ ਤੇ ਇਸੇ ਦੌਰਾਨ ਬਦਮਾਸ਼ਾਂ ਦੇ ਵੱਲੋਂ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ। ਤਾਂ ਇਸ ਵਾਰਦਾਤ ਦੇ ਦੌਰਾਨ ਮੰਗਤ ਰਾਏ ਮੰਗਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਦੇ ਬਾਅਦ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ ਨੇ। ਤਾਂ ਇਹਨਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਹਿੰਦੂ ਸੰਗਠਨਾਂ ਦੇ ਵੱਲੋਂ ਧਰਨਾ ਲਗਾ ਕੇ ਇਹ ਮੰਗ ਕੀਤੀ ਜਾ ਰਹੀ ਹੈ।
ਇਹ ਬੀਤੀ ਰਾਤ ਦੀ ਤੇਰਾਂ ਤਰੀਕ ਦੀ ਰਾਤ ਨੂੰ ਰਾਤ ਅ, ਜੋ firing ਇਨਸੀਡੈਂਟ ਹੋਇਆ ਹੈ, ਜਿਹੜਾ ਇਹ ਜਿਸ ਵਿੱਚ ਮੰਗਾ ਰਾਮ ਜੋ ਸ਼ਿਵ ਸੈਨਾ ਦਾ ਬਾਲ ਠਾਕਰੇ ਸ਼ਿੰਦਾ ਗਰੁੱਪ ਦੇ ਇਹ ਇਹ ਮੋਗੇ ਦੇ ਲੀਡਰ ਸੀ, ਇਹਨਾਂ ਦੀ ਜਿਹੜੀ ਹੈਗੀ ਹੈ ਇਸ ਇਨਸੀਡੈਂਟ ਵਿੱਚ ਗੋਲੀ ਲੱਗਣ ਕਾਰਨ ਮੌਤ ਹੋ ਗਈ ਹੈਗੀ ਹੈ। ਇਸ ਵਿੱਚ ਅਸੀਂ ਬਾਈ ਨੇਮ ਉਹਨਾਂ ਦੀ ਵਾਈਫ ਦੇ ਅ, ਬਿਆਨਾਂ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਿੱਤੀ ਗਈ ਹੈਗੀ ਹੈ, ਜਿਸ ਵਿੱਚ ਕੁੱਲ ਛੇ ਬਾਈ ਨੇਮ ਜਿਹੜੇ ਅਕਿਊਜ਼ਡ ਹੈਗੇ ਆ ਤੇ ਕੁਝ ਅਣਪਛਾਤੇ ਲੋਕ ਹੈਗੇ ਆ, ਉਹਨਾਂ ਦੇ ਉੱਪਰ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਪਏ ਹੈਗੇ ਆ। ਰੰਜਿਸ਼ ਇਹਨਾਂ ਦੀ ਪੁਰਾਣੀ ਅ, ਗਰੁੱਪਬਾਜੀ ਹੈਗੀ ਹੈ ਜਿਹੜੇ ਜਿਨ੍ਹਾਂ ਨੇ ਅਕਿਊਜ਼ਡ ਹੈਗੇ ਆ, ਤੇ ਇੱਕ ਦਿਨ ਪਹਿਲਾਂ ਵੀ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਸੀ, ਜਿਸ ਵਿੱਚ ਇੱਕ ਵ- ਕੋਈ ਇੰਜਰਡ ਹੋਇਆ ਸੀ, ਜੋ ਸਾਨੂੰ ਪ੍ਰੀਲਿਮਿਨਰੀ ਜਿਹੜੀ ਇਨਫੋਰਮੇਸ਼ਨ ਮਿਲੀ ਹੈਗੀ ਹੈ ਤੇ ਅਸੀਂ ਵੈਰੀਫਾਈ ਕਰਦੇ ਹੈਗੇ ਆ, ਤੇ ਇਹਨਾਂ ਦੀ ਜਿਹੜੀ ਇਮੀਡੀਏਟ ਜਿਹੜਾ ਰੰਜਿਸ਼ ਦਾ ਕਾਰਨ।